ਸਤਿ ਸ਼੍ਰੀ ਅਕਾਲ ਜੀ। ਆਓ sukhmani sahib ਦੀ ਪਹਿਲੀ ਅਸ਼ਟਪਦੀ ਦੀ ਤੀਜੀ ਪੌੜੀ ਦੀ ਵਿਚਾਰ ਕਰੀਏ।
ਜੀ।
ਸ਼ੁਰੂਆਤ ਹੁੰਦੀ ਹੈ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ।
ਰਿੱਧ ਸਿੱਧ ਨੌ ਨਿਧ ਇਹੋ ਜਿਹੇ ਖਜ਼ਾਨੇ ਨੇ, ਆਮ ਤੌਰ ਤੇ ਲੋਕ ਇਹਨਾਂ ਨੂੰ ਕਰਾਮਾਤਾਂ ਸਮਝਦੇ ਨੇ, ਆਮ ਖਿਆਲ ਤਾਂ ਇਹੀ ਹੈ, ਪਰ gurbani ਦੇ ਹਿਸਾਬ ਨਾਲ ਨਾ ਇਹ ਅੰਦਰੂਨੀ ਖਜ਼ਾਨੇ ਨੇ। ਮਤਲਬ ਆਤਮਿਕ ਗੁਣ, ਜਿਵੇਂ ਕਿ ਸੰਤੋਖ ਆ ਗਿਆ, ਸਹਿਜ ਅਵਸਥਾ ਆ ਗਈ, ਗਿਆਨ, ਇਹ ਅਸਲ ਖਜ਼ਾਨੇ ਨੇ, ਦੁਨਿਆਵੀ ਦੌਲਤ ਤੋਂ ਕਿਤੇ ਵੱਡੇ।
ਮਤਲਬ ਦਿਲੀ ਅਮੀਰੀ। ਅੱਗੇ ਹੈ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤਬੁੱਧ।
ਹਾਂ, ਇਹ ਵੀ ਉਸੇ ਅੰਦਰੂਨੀ ਅਮੀਰੀ ਦਾ ਹਿੱਸਾ ਹੋਏ। ਗਿਆਨ ਇੱਥੇ ਸਿਰਫ ਕਿਤਾਬੀ ਗਿਆਨ ਨਹੀਂ, ਇਹ ਹੈ ਪ੍ਰਭੂ ਦੀ ਰਚਨਾ, ਉਹਦੇ ਹੁਕਮ ਦੀ ਡੂੰਘੀ ਸਮਝ। ਧਿਆਨ ਹੈ ਮਨ ਦਾ ਟਿਕਾਓ, ਭਟਕਣਾ ਬੰਦ, ਤੇ ਤਤਬੁੱਧ ਇਹ ਉਹ ਸੂਝ ਹੈ ਜਿਹੜੀ ਸਹੀ ਗਲਤ 'ਚ ਫਰਕ ਦੱਸਦੀ ਹੈ। ਇਹ ਸਭ ਸਿਮਰਨ ਦੇ ਹੀ ਫਲ ਨੇ।
ਫਿਰ ਅਗਲੀ ਤੁਕ, ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਮਤਲਬ ਸਿਮਰਨ ਹੀ ਸਭ ਤੋਂ ਉੱਤਮ ਪੂਜਾ ਹੋ ਗਈ।
gurbani ਸਮਝਾਉਂਦੀ ਹੈ ਕਿ ਜਿਹੜੇ ਬਾਹਰੀ ਕਰਮ ਨੇ, ਜਪ ਤਪ ਵਗੈਰਾ, ਉਹ ਉਦੋਂ ਹੀ ਸਫਲ ਨੇ ਜੇ ਮਨ ਪ੍ਰਭੂ ਨਾਲ ਜੁੜਿਆ ਹੋਵੇ। ਤੇ ਸਿਮਰਨ ਮਨ ਨੂੰ ਹੀ ਜੋੜਦਾ ਹੈ। ਤੇ ਨਾਲ ਹੀ ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਦੂਜਾ ਮਤਲਬ ਦ્વੈਤ।
ਦ્વੈਤ ਮਤਲਬ ਰੱਬ ਤੋਂ ਬਿਨਾਂ ਕਿਸੇ ਹੋਰ ਚੀਜ਼ ਦਾ ਮੋਹ, ਡਰ, ਲਗਾਓ, ਜਿਹੜਾ ਮਨ ਨੂੰ ਵੰਡੀ ਰੱਖਦਾ ਹੈ। ਸਿਮਰਨ ਉਹਨੂੰ ਖਤਮ ਕਰਦਾ ਹੈ।
ਤਾਂ ਇਹ ਦ્વੈਤ ਦਾ ਮਿਟਣਾ ਹੀ ਅਸਲ ਸ਼ੁੱਧਤਾ ਹੋਈ ਹੈ ਨਾ। ਤਾਂ ਸ਼ਾਇਦ ਇਸੇ ਲਈ ਅੱਗੇ ਕਿਹਾ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ।
ਹੂੰ ਜਿਵੇਂ ਤੀਰਥ ਤੇ ਨਹਾ ਕੇ ਸਰੀਰ ਸਾਫ਼ ਹੁੰਦਾ ਹੈ, ਉਵੇਂ ਸਿਮਰਨ ਨਾਲ ਮਨ ਦੀ ਮੈਲ, ਵਿਕਾਰ, ਹਉਮੈ, ਦ્વੈਤ ਧੁਲ ਜਾਂਦੀ ਹੈ।
ਅੰਦਰ ਦਾ ਇਸ਼ਨਾਨ। ਤੇ ਜਦੋਂ ਮਨ ਅੱਧਾ ਸਾਫ਼ ਹੁੰਦਾ ਹੈ ਤਾਂ ਫਿਰ ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਮਤਲਬ ਪ੍ਰਭੂ ਦੀ ਹਜ਼ੂਰੀ ਵਿੱਚ ਉਹਦੇ ਦਰ ਤੇ ਇੱਜ਼ਤ ਮਿਲਦੀ ਹੈ, ਸਦਾ ਦਾ ਆਨੰਦ।
ਜਦੋਂ ਮਨ ਇੰਨਾ ਸ਼ਾਂਤ ਤੇ ਸਾਫ਼ ਹੋ ਗਿਆ ਤਾਂ ਫਿਰ ਜ਼ਿੰਦਗੀ ਵੱਲ ਦੇਖਣ ਦਾ ਨਜ਼ਰੀਆ ਵੀ ਬਦਲਦਾ ਹੋਊਗਾ। ਅਗਲੀਆਂ ਤੁਕਾਂ ਇਹੀ ਕਹਿੰਦੀਆਂ ਨੇ, ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਇਹ ਕਿਵੇਂ ਹੁੰਦਾ ਕਿ ਜੋ ਹੋ ਰਿਹਾ ਉਹ ਚੰਗਾ ਲੱਗਣ ਲੱਗ ਪੈਂਦਾ ਹੈ?
ਇਹ ਨਾ ਅਸਲ 'ਚ ਰੱਬ ਦੇ ਹੁਕਮ, ਉਹਦੇ ਭਾਣੇ ਦੀ ਸਮਝ ਆਉਣ ਦੀ ਗੱਲ ਹੈ। ਜਦੋਂ ਦੂਜਾ ਭਾਵ ਨਹੀਂ ਰਹਿੰਦਾ ਤੇ ਤਤਬੁੱਧ ਹੁੰਦੀ ਹੈ, ਤਾਂ ਪਤਾ ਲੱਗ ਜਾਂਦਾ ਹੈ ਕਿ ਸਭ ਉਹਦੀ ਰਜ਼ਾ 'ਚ ਹੋ ਰਿਹਾ।
ਅੱਛਾ।
ਫਿਰ ਕੋਈ ਗਿਲਾ ਸ਼ਿਕਵਾ ਨਹੀਂ ਰਹਿੰਦਾ, ਮਨ ਸ਼ਾਂਤ ਰਹਿੰਦਾ ਹੈ, ਹਰ ਹਾਲ 'ਚ ਠੀਕ ਲੱਗਦਾ ਹੈ। ਇਸੇ ਨੂੰ ਕਹਿੰਦੇ ਨੇ ਜੀਵਨ ਦਾ ਸੁਫਲ ਫਲਾ ਹੋਣਾ, ਮਤਲਬ ਸਾਰਥਕ ਹੋਣਾ।
ਪਰ ਇਹ ਅਵਸਥਾ ਪਾਉਣੀ, ਇਹ ਤਾਂ ਬਹੁਤ ਕਹਿ ਲੋ ਔਖੀ ਗੱਲ ਲੱਗਦੀ ਹੈ।
ਹਾਂ, ਸੌਖੀ ਨਹੀਂ। ਤੇ ਪੌੜੀ ਦੇ ਅਖੀਰ 'ਚ ਇਸ਼ਾਰਾ ਵੀ ਹੈ, ਸੇ ਸਿਮਰਹੀ ਜਿਨ ਆਪ ਸਿਮਰਾਏ। ਇਹਦਾ ਮਤਲਬ ਇਹ ਸਭ ਕੁਝ ਉਹਦੀ ਮਿਹਰ ਨਾਲ ਹੀ ਹੁੰਦਾ ਹੈ, ਆਪਣੀ ਕੋਸ਼ਿਸ਼ ਕਾਫੀ ਨਹੀਂ। ਆਪਣਾ ਯਤਨ ਤਾਂ ਹੈਗਾ, ਪਰ ਅਸਲ 'ਚ ਇਹ ਦਾਤ ਉਹਦੀ ਕਿਰਪਾ ਨਾਲ ਮਿਲਦੀ ਹੈ। ਉਹ ਆਪ ਪ੍ਰੇਰਨਾ ਦਿੰਦਾ ਹੈ, ਤਾਂਹੀਓ ਕੋਈ ਸਿਮਰਨ ਕਰ ਪਾਉਂਦਾ ਹੈ।
ਤੇ ਫੇਰ ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਤਾ ਕੈ ਲਾਗੋ ਪਾਏ। ਉਹਨਾਂ ਦੇ ਚਰਨੀ ਲੱਗਣ ਦੀ ਗੱਲ ਹੈ।
ਹਾਂ, ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜੇ ਲੋਕ ਸਿਮਰਨ ਕਰ ਰਹੇ ਨੇ, ਜਿਨ੍ਹਾਂ ਤੇ ਕਿਰਪਾ ਹੋਈ ਹੈ, ਉਹਨਾਂ ਦੀ ਸੰਗਤ ਕਿੰਨੀ ਜ਼ਰੂਰੀ ਹੈ। ਚੰਗੀ ਸੰਗਤ ਤੋਂ ਬਹੁਤ ਪ੍ਰੇਰਨਾ ਮਿਲਦੀ ਹੈ ਸਿਮਰਨ ਵਾਸਤੇ।
ਤਾਂ ਕੁੱਲ ਮਿਲਾ ਕੇ ਇਹ ਪੂਰੀ ਪੌੜੀ ਸਿਮਰਨ ਦਾ ਇੱਕ ਪੂਰਾ ਨਕਸ਼ਾ ਦਿੰਦੀ ਹੈ। ਅੰਦਰੂਨੀ ਖਜ਼ਾਨੇ, ਮਨ ਦੀ ਸਫਾਈ, ਜ਼ਿੰਦਗੀ 'ਚ ਸ਼ਾਂਤੀ ਤੇ ਅਖੀਰ 'ਚ ਪ੍ਰਭੂ ਦੇ ਦਰ ਤੇ ਮਾਣ। ਕਮਾਲ ਦੀ ਗੱਲ ਹੈ।
ਜੇ ਕਦੇ ਸਿੱਧਾ ਸਿਮਰਨ 'ਚ ਬੈਠਣਾ ਮੁਸ਼ਕਲ ਲੱਗੇ ਨਾ, ਤਾਂ ਆਖਰੀ ਤੁਕ ਯਾਦ ਰੱਖਣੀ ਚਾਹੀਦੀ ਹੈ। ਉਹਨਾਂ ਲੋਕਾਂ ਦੀ ਭਾਲ ਕਰੀਏ, ਉਹਨਾਂ ਦੀ ਸੰਗਤ ਕਰੀਏ ਜਿਨ੍ਹਾਂ ਤੇ ਸਾਨੂੰ ਲੱਗਦਾ ਹੈ ਕਿ ਗੁਰੂ ਦੀ ਮਿਹਰ ਹੈ, ਜੋ ਇਸ ਰਾਹ ਤੇ ਚੱਲ ਰਹੇ ਨੇ।
ਸੰਗਤ ਹੀ ਆਪਣੇ ਸਫ਼ਰ ਦਾ ਪਹਿਲਾ ਕਦਮ ਬਣ ਜਾਵੇ।
ਇਸੀ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਫਿਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।